ਉਦਿਆਨ ਬਸਨੰ ਸੰਸਾਰੰ।
ਇਹ ਮਹਾਰਾਜ ਸੰਸਾਰ ਕੀ ਚੀਜ਼ ਹੈ? ਤਾਂ ਮਹਾਰਾਜ ਸਾਹਿਬ ਜੀ ਸੰਸਾਰ ਨੂੰ ਉਜਾੜ ਰੂਪ ਕਰਕੇ ਕਥਨ ਕਰਦੇ ਹਨ।
ਉਦਿਆਨ ਬਸਨੰ ਸੰਸਾਰੰ।
ਇਹ ਭਾਈ ਜਿਹੜਾ ਸੰਸਾਰ ਦਾ ਵਸਣਾ ਹੈ ਉਜਾੜ ਦਾ ਵਸਣਾ ਹੈ, ਜਾਣਨਾ ਕਰੋ ਹੇ ਹਰੀ ਲਾਲ ਕ੍ਰਿਸ਼ਨ ਲਾਲ ਪੰਡਤੋ।
ਸੰਬੰਧੀ ਸਵਾਨ ਸਿਆਲ ਖਰਹਿ।
ਉਜਾੜ ਵੀ ਤਾਂ ਮਹਾਰਾਜ ਖੋਤੇ ਹੁੰਦੇ ਐ ਅਤੇ ਸੱਚੇ ਪਾਤਸ਼ਾਹ ਕੁੱਤੇ ਹੁੰਦੇ ਐ ਤੇ ਗਿੱਦੜ ਹੁੰਦੇ ਐ। ਇਸ ਉਜਾੜ 'ਚ ਕਿਹੜੇ ਕਿਹੜੇ ਹਨ? ਤਾਂ ਮਹਾਰਾਜ ਕਹਿੰਦੇ ਸੰਸਾਰ ਜਿਹੜਾ ਭਾਈ ਉਜਾੜ ਦੀ ਨਿਆਈ ਹੈ।
ਸੰਬੰਧੀ ਸਵਾਨ ਸਿਆਲ ਖਰਹਿ।
ਜਿਹੜੇ ਲੋਭੀ ਸੰਬੰਧੀ ਹੈ ਨਾ, ਲਾਲਚੀ, ਉਹ ਕੁੱਤਿਆਂ ਦੀ ਨਿਆਈ ਹੈ ਸੰਬੰਧੀ ਭਾਈ ਆਪਣੇ। ਤੇ ਜਿਹੜੇ ਦਗੇਬਾਜ਼ੀ ਕਰਦੇ, ਧੋਖੇਬਾਜ਼ੀ ਕਰਦੇ, 420 ਕਰਦੇ ਰਹਿੰਦੇ ਐ, ਉਹ ਗਿੱਦੜਾਂ ਦੀ ਨਿਆਈ ਹੈ। ਤੇ ਜਿਹੜੇ ਕਾਮੀ ਆਦਮੀ ਹੈ, ਇਸਤਰੀ ਪੁੱਤਰਾਂ ਵਾਸਤੇ ਚਾਰਾ ਹੀ ਢੋਂਦੇ ਰਹਿੰਦੇ ਹਰ ਵਕਤ, ਉਹ ਖੋਤਿਆਂ ਦੀ ਨਿਆਈ ਹੈ। ਇਸ ਪ੍ਰਕਾਰ ਦੇ ਸੰਬੰਧੀ ਹਨ ਸਾਰੇ।
ਬਿਖਮ ਸਥਾਨ ਮਨ ਮੋਹ ਮਦਰੰ।
ਫੇਰ ਮਹਾਰਾਜ ਬਣ ਵਿੱਚ ਤਾਂ ਬੜੇ ਕਠਿਨ ਥਾਂ ਹੁੰਦੇ ਆ। ਮਹਾਰਾਜ ਕਹਿੰਦੇ ਸੰਸਾਰ ਰੂਪ ਬਿਖਮ ਸਥਾਨ ਮਾਨੋ, ਇਹ ਮਨ ਹੀ ਸਾਰਿਆਂ ਨਾਲੋਂ ਔਖੀ ਜਗ੍ਹਾ ਹੈ, ਇਹਦਾ ਜਿੱਤਣਾ ਬੜਾ ਮੁਸ਼ਕਲ ਹੈ। ਮਨ ਜੀਤੇ ਜਗ ਜੀਤ, ਜਿਹੜਾ ਮਨ ਨੂੰ ਜਿੱਤ ਲਏ ਉਹ ਸਾਰੇ ਜਗਤ ਨੂੰ ਫਤਿਹ ਕਰ ਸਕਦਾ ਹੈ। ਇਸ ਕਰਕੇ ਮਨ ਹੀ ਬਹੁਤਾ ਔਖਾ ਥਾਂ ਹੈ, ਕਰੜੀ ਜਗ੍ਹਾ ਜਿਹੜੀ ਹੈ ਸੰਸਾਰ ਵਿੱਚ ਮਨ ਹੈ। ਇਹ ਮਨ ਦਾ ਜਿੱਤਣਾ ਬੜਾ ਕਠਿਨ ਹੈ, ਇਹ ਬਿਖਮ ਔਖਾ ਥਾਂ ਹੈ ਮਨ।
ਮੋਹ ਮਦਰੰ।
ਫੇਰ ਮਹਾਰਾਜ ਉੱਥੇ ਡਾਕੂਆਂ ਦੀ ਸ਼ਰਾਬ ਰੱਖੀ ਹੁੰਦੀ ਹੈ, ਜਿਹੜੇ ਆਦਮੀ ਸ਼ਰਾਬ ਦੇ ਲਾਲਚੀ ਹੁੰਦੇ ਉਹ ਪੀ ਲੈਂਦੇ ਹੈ, ਕਮਲੇ ਹੋਏ ਦੇ ਲੀੜੇ ਉਹ ਲਾਹ ਲੈਂਦੇ ਹੈ, ਸਾਰਾ ਧਨ ਮਾਲ ਲੁੱਟ ਲੈਂਦੇ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜਿਹੜਾ ਮੋਹ ਹੈ ਨਾ ਸੰਸਾਰ ਦਾ, ਇਹ ਸ਼ਰਾਬ ਹੈ। ਇਹ ਸ਼ਰਾਬ ਨੂੰ ਪੀ ਕੇ ਸਾਰੇ ਕਮਲੇ ਹੋ ਰਹੇ ਹਨ।
ਮਹਾ ਆਸਾਦ ਪੰਚ ਤਸਕਰ ਹੈ।
ਤੇ ਪੰਜ ਚੋਰ ਲੱਗੇ ਹੋਏ ਆ ਨਾ ਸਾਧੇ ਜਾਣ ਵਾਲੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜਿੱਤੇ ਨਹੀਂ ਜਾਂਦੇ। ਦੇਹ ਦਿਹਾ ਸਾਧਕ ਬੜੇ ਤਸਕਰ ਚੋਰ ਲੱਗੇ ਹੋਏ ਐ, ਕਿਸੇ ਤੋਂ ਸਾਧੇ ਨਹੀਂ ਜਾਂਦੇ, ਸਾਰਿਆਂ ਨੂੰ ਇਹ ਪਕੜ ਕੇ ਪਛਾੜ ਛੱਡਿਆ ਇਹਨਾਂ ਨੇ।
ਹੀਤ ਮੋਹ ਭੈ ਭਰਮ ਪ੍ਰਮਣੰ।
ਹੀਤ ਮੋਹ, ਇਹਦੇ ਮੂਰਛਾ ਹੋ ਜਾਂਦੇ ਮਹਾਰਾਜ ਜਿਹੜੇ ਅਮਲ ਖਾਂਦੇ ਐ। ਮਹਾਰਾਜ ਕਹਿੰਦੇ ਹੀਤ ਮੋਹ, ਜਿਹੜਾ ਹਿੱਤ ਕਰਨਾ ਨਾ ਸੰਬੰਧੀਆਂ ਦਾ, ਇਹ ਮੋਹ ਮੂਰਛਾ ਹੋਣੀ ਹੈ। ਇਹ ਮੂਰਛਾ 'ਚ ਹੋ ਜਾਂਦਾ ਆਦਮੀ ਨੂੰ ਗਿਆਨ ਧਿਆਨ ਮੋਹ ਦੇ ਵਿੱਚ, ਮੋਹ ਦੇ ਅਰਥ ਹੈ ਵਿਵੇਕ ਦਾ ਅਭਾਵ, ਸਾਰਿਆਂ ਦਾ ਗਿਆਨ ਭੁੱਲ ਜਾਂਦਾ ਮੋਹ 'ਚ ਪਿਆ ਹੋਇਆਂ ਦਾ। ਇਸ ਕਰਕੇ ਜਿਹੜਾ ਹਿੱਤ ਪਿਆਰ ਵਾਲਾ ਪੈਦਾ ਹੋਣਾ ਸਰੀਰਾਂ ਦਾ, ਇਹੋ ਹੀ ਸਾਧ ਸੰਗਤ ਜੀ ਮੋਹਿਤ ਹੋਣਾ ਹੈ, ਇਹੋ ਹੀ ਮੂਰਛਾ ਖਾਣੀ ਹੈ, ਇਸ ਵਿੱਚ ਲਵਲੀਨ ਹੋਣਾ ਹੈ।
ਭੈ ਭਰਮ ਪ੍ਰਮਣੰ।
ਫੇਰ ਮਹਾਰਾਜ ਡਰ ਹੁੰਦਾ ਸ਼ੇਰਾਂ ਵਗੇਰਾਂ ਦਾ, ਕਾਰ ਰੂਪੀ ਸ਼ੇਰ ਦਾ ਭੈ ਬਣਿਆ ਰਹਿੰਦਾ ਭਾਈ।
ਤੇ ਫੇਰ ਮਹਾਰਾਜ ਦਿਸ਼ਾ ਭਰਮ ਹੋ ਜਾਂਦਾ ਉਜਾੜ 'ਚ। ਕਹਿੰਦੇ ਹਨ ਭੈ ਭਰਮ, ਜਿਹੜਾ ਭਰਮ ਹੋਣਾ ਨਾ ਪਰਮੇਸ਼ਰ ਦੇ ਸਰੂਪ ਦਾ, ਜਗਤ ਨੂੰ ਸੱਤ ਪ੍ਰਤੀਤ ਹੋਣਾ, ਆ ਜਗ ਮਿੱਠਾ ਅਗਲਾ ਕਿਨ ਡਿੱਠਾ, ਇਸ ਪ੍ਰਕਾਰ ਜਿਹੜਾ ਪ੍ਰਤੀਤ ਹੁੰਦਾ ਇਹ ਭਰਮ ਹੈ।
ਭ੍ਰਮਣੰ।
ਇਸ ਭਰਮ ਕਰਕੇ ਭਰਮ ਦਾ ਰਹਿੰਦਾ ਸੰਸਾਰ ਦੇ ਵਿੱਚ, ਜੂਨਾਂ ਵਿੱਚ। ਤੇ ਭੈ ਬਣਿਆ ਸੱਤ ਪ੍ਰਕਾਰ ਦਾ ਭੈ, ਪੰਜ ਪ੍ਰਕਾਰ ਦਾ ਭਰਮ ਬਣਿਆ ਹੀ ਰਹਿੰਦਾ। ਜੂਨਾਂ 'ਚ ਵਾਰ-ਵਾਰ ਭਰਮ ਦਾ ਹੈ। ਇਹੋ ਹੀ ਦਿਸ਼ਾ ਭਰਮ ਹੋਣਾ ਜਿਹੜਾ ਭਰਮ ਦੇ ਫਿਰਨਾ ਸੰਸਾਰ ਵਿੱਚ।
ਅਹੰ ਫਾਂਸ ਤੀਖਣ ਕਠਨ ਹੈ।
ਫੇਰ ਮਹਾਰਾਜ ਫਾਂਸੀਆਂ ਰੱਖੀਆਂ ਹੁੰਦੀਆਂ ਉੱਥੇ ਤਾਂ ਡਾਕੂਆਂ ਦੀਆਂ, ਜਿਹਦੇ ਫਾਂਸੀ ਪੈ ਜਾਂਦੀ ਉਹ ਗਲ ਉਹਦਾ ਫਸ ਜਾਂਦਾ, ਮਰ ਜਾਂਦਾ। ਕਹਿੰਦੇ ਅਹੰ ਫਾਂਸ, ਹੰਕਾਰ ਰੂਪੀ ਫਾਹੀ ਹੈ ਜਿਹੜੀ ਅਹੰ ਕਰਨਾ ਨਾ, ਇਹ ਫਾਂਸੀ ਸਭ ਦੇ ਗਲ ਪਈ ਹੋਈ ਹੈ ਕਿ ਮੈਂ ਹੀ ਚਿਦਾਕਾਸ਼, ਹੁਣ ਮੇਰੇ ਬਿਨਾਂ ਹੋਰ ਕੋਈ ਖੁਦਾ ਨਹੀਂ। ਸਨ ਟੋਪੀ ਸਨ ਕੱਪੜੀ ਜੁੱਤੇ ਸਣੇ ਖੁਦਾ ਬਣੇ ਬੈਠੇ ਹੈ। ਇਹ ਹੰਕਾਰ ਦੀ ਫਾਹੀ ਪਈ ਹੋਈ ਹੈ ਸਭ ਦੇ ਤਾਈਂ।
ਤੀਖਣ ਕਠਨ ਹੈ।
ਇਹ ਕਹਿੰਦੇ ਪੈਣ ਵਾਸਤੇ ਬੜੀ ਤੀਖਣ ਹੈ, ਤੇਜ਼ ਬੜੀ ਹੰਕਾਰ, ਛੇਤੀ ਹਉਮੈ ਫੁਰ ਆਉਂਦੀ ਹੈ। ਤੇ ਸਾਧ ਸੰਗਤ ਜੀ ਮੇਟਣੀ ਬੜੀ ਕਠਿਨ ਹੈ, ਮੇਟੀ ਨਹੀਂ ਜਾਂਦੀ ਆਦਮੀ ਤੋਂ, ਪੈ ਬੜੀ ਛੇਤੀ ਹਉਮੈ ਜਾਂਦੀ ਹੈ, ਕੱਟੀ ਨਹੀਂ ਜਾ ਸਕਦੀ। ਇਹ ਮੇਟਣੀ ਬੜੀ ਕਠਿਨ ਹੈ ਐਸੀ ਹੰਗਤਾ।
ਪਾਵਕ ਤੂੰ ਅਸਾਧ ਘੋਰੰ।
ਫੇਰ ਸਾਧ ਸੰਗਤ ਜੀ ਜਿਸ ਪ੍ਰਕਾਰ ਇੱਕ ਪ੍ਰਸੰਗ ਆਉਂਦਾ ਮਹਾਭਾਰਤ ਵਿੱਚ, ਇੱਕ ਦਿਜ ਉਜਾੜ ਵਿੱਚ ਗਿਆ। ਉਹਨ ਬ੍ਰਾਹਮਣ ਉਜਾੜ ਜਾ ਕੇ ਵੇਖਿਆ, ਕੀ ਵੇਖਦਾ ਹੈ? ਇੱਕ ਪਾਸੇ ਅੱਗ ਮੱਚ ਰਹੀ ਹੈ, ਦੂਏ ਪਾਸੇ ਪਾਣੀ ਦਰਿਆ ਚੜਿਆ ਰਿਹਾ, ਘੋਰ ਭਿਆਨਕ ਆ ਰਿਹਾ ਹੈ, ਅਤੇ ਤੀਏ ਪਾਸੇ ਇੱਕ ਡੈਣ ਹੈ, ਬੜੀਆਂ ਲੰਮੀਆਂ ਬਾਹਾਂ ਵਾਲੀ, ਬਿਰਛਾਂ ਸਾਰਿਆਂ ਨੂੰ ਬਲੀ ਆਉਂਦੀ ਹੈ। ਚੌਥੇ ਪਾਸੇ ਹਾਥੀ 12 ਸੁੰਡਾਂ, ਦੋ ਸੁੰਡਾਂ ਵਾਲਾ ਵੇਖਿਆ, 12 ਸੁੰਡਾਂ ਵਾਲਾ ਵੇਖਿਆ। ਇਸ ਪ੍ਰਕਾਰ ਵੇਖ ਕੇ ਭੈ ਭੀਤ ਹੋ ਕੇ ਜਿਹੜਾ ਸੀ ਉਹ ਖੂਹ ਵਿੱਚ ਲਮਕ ਪਿਆ। ਬਿਰਛ ਦੀ ਟਾਹਣੀ ਨੂੰ ਪਕੜ ਕੇ ਜੋ ਲਮਕਿਆ ਤੇ ਥੱਲੇ ਅਸਰਾਲ ਸੀ ਬੜਾ ਭਾਰੀ ਬੈਠਾ। ਇਹ ਮਹਾਭਾਰਤ ਚ ਪ੍ਰਸੰਗ ਆਉਂਦਾ ਹੈ। ਜਿਸ ਵੇਲੇ ਉਹ ਬੈਠਾ ਵੇਖਿਆ ਸੱਪ, ਬੜਾ ਡਰ ਗਿਆ। ਫਿਰ ਥੱਲੇ ਬਣਾ ਉਤਰੇ ਤੇ ਉਤਲਾ ਵੀ ਬੜਾ ਭਾਰੀ ਭੈ ਸੀ। ਜੋ ਟਾਹਣੀ ਦੀ ਹਿੱਲੀ ਉਸ ਵੇਲੇ ਸਾਧ ਟਾਹਣੀ ਦੇ ਹਿੱਲਣ ਤੇ ਉੱਤੇ ਸਹਿਤ ਲੱਗਾ ਹੋਇਆ ਸੀ। ਉਹ ਸਹਿਤ ਦੀ ਤੀਰੀ ਪੈਣ ਲੱਗੀ ਤੇ ਤੀਰੀ ਪੈਂਦੀ ਵੇਖ ਕੇ ਹੱਥ ਲਾ ਕੇ ਜੋ ਚੱਟਣ ਲੱਗਾ, ਮੂੰਹ ਹੀ ਉਹਦੇ ਚ ਕਰਤਾ। ਸਹਿਤ ਦੀ ਤੀਰੀ ਪੈਂਦੀ ਰਹੀ। ਉਦੋਂ ਨੂੰ ਉੱਤੇ ਦੋ ਚੂਹੇ, ਕਾਲਾ ਤੇ ਚਿੱਟਾ ਚੂਹਾ ਕੱਟੀ ਜਾਂਦੇ, ਟਾਹਣੀ ਨੂੰ ਟਾਹਣੀ ਕੱਟ ਦਿੱਤੀ ਤੇ ਉਹ ਸਰਾਲ ਦੇ ਮੂੰਹ 'ਚ ਪੈ ਕੇ ਬਾਹਰਲੀਆਂ ਬਿਪਤਾ ਵੀ ਸਾਰੀਆਂ ਆ ਪਈਆਂ, ਇਉਂ ਮਰ ਗਿਆ ਸੀ। ਇਹ ਹਾਲਤ ਹੋਈ ਸੀ। ਇਸੇ ਪ੍ਰਕਾਰ ਪੜੋ ਪਾਵਕ ਤੋਂ।
ਪਾਵਕ ਤੋ ਅਸਾਧ ਘੋਰੰ।
ਸਾਧ ਸੰਗਤ ਜੀ, ਪਾਵਕ ਅਗਨੀ ਨਹੀਂ ਤ੍ਰਿਸ਼ਨਾ ਰੂਪੀ ਅੱਗ ਲੱਗ ਰਹੀ ਹੈ ਤੇ ਪਦਾਰਥਾਂ ਰੂਪੀ ਪਾਣੀ ਹੈ, ਬੜਾ ਭਿਆਨਕ ਹੈ। ਤੇ ਕਾਲ ਰੂਪੀ ਸਾਧ ਸੰਗਤ ਜੀ ਸਰਪ ਹੈ, ਅਸਰਾਲ ਹੈ, ਸਰੀਰ ਰੂਪੀ ਖੂਹ ਹੈ, ਉਮਰ ਰੂਪੀ ਡਾਹਣੀ ਹੈ। ਇਹਨੂੰ ਪਕੜ ਕਰਕੇ ਇਹ ਉਤਰ ਪਿਆ। ਮਖਿਆਲ ਕਿਹੜਾ ਲੱਗਾ, ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਇਹਨਾਂ ਵਿੱਚ ਪਰਚ ਗਿਆ ਹੈ। ਤੇ ਉੱਤੋਂ ਇਸ ਦੇ ਇਹ ਜਿਹੜਾ ਸਾਲ ਗੁਜ਼ਰਦਾ 12 ਮਹੀਨੇ ਦੇ 12 ਮੂੰਹ ਹਨਗੇ। ਇਸ ਪ੍ਰਕਾਰ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਬਿਰਧ ਅਵਸਥਾ ਰੂਪੀ ਡੈਣ ਹੈ, ਰੋਗਾਂ ਰੂਪੀ ਲੰਮੀਆਂ ਬਾਹਾਂ ਵਾਲੀ ਹੈ, ਬਿਰਛਾਂ ਦੀ ਨਹੀਂ ਸਾਰਿਆਂ ਦੀਆਂ ਜਵਾਨੀਆਂ ਨੂੰ ਵਿੱਚੇ ਵਲੇਟੀ ਆਉਂਦੀ ਹੈ। ਇਸ ਪ੍ਰਕਾਰ ਦੀ ਵਿਪਤਾ ਹੈ। ਇਸ ਵਿਪਤਾ ਤੋਂ ਬਚਣ ਵਾਸਤੇ ਕੋਈ ਉਪਾਅ ਨਹੀਂ ਸਾਡੇ ਪਾਸ। ਇਸ ਪ੍ਰਕਾਰ ਦੇ ਪ੍ਰਕਰਨ ਨੂੰ ਹਜੂਰ ਅੰਧਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਏ ਮਠਾਈ ਵਾਕ ਕਹੇ ਹੈ। ਇਸੇ ਪ੍ਰਕਾਰ ਇਹ ਦੱਸਦੇ ਹਨ ਪ੍ਰਕਰਨ।
ਪਾਵਕ ਤੂ ਅਸਾਧ ਘੋਰੰ।
ਇਹ ਭਾਈ ਪਾਵਕ ਤ੍ਰਿਸ਼ਨਾ ਰੂਪੀ ਪਾਵਕ ਅਗਨੀ ਹੈ, ਈਰਖਾ ਰੂਪੀ ਅੱਗ ਹੈ, ਬਿਨਾਂ ਕਾਰਨ ਤੋਂ ਸੜੇ ਰਹਿੰਦੇ ਹਨ, ਦੂਏ ਦਾ ਪ੍ਰਤਾਪ ਵੇਖ ਕੇ ਸਹਾਰ ਨਹੀਂ ਸਕਦੇ। ਪਾਵਕ ਤੋਏ ਪਦਾਰਥਾਂ ਰੂਪੀ ਪਾਣੀ ਹੈ।
ਅਸਾਧ ਘੋਰੰ।
ਅਸਾਧ ਨਾ ਸਾਧੇ ਜਾਣ ਵਾਲੀ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ ਅਤੇ ਘੋਰ ਭਿਆਨਕ ਹੈ ਇਹ ਪਾਣੀ ਪਦਾਰਥ। ਪਾਣੀਆਂ ਦੇ ਭਿਆਨਕਪਣੇ ਤੋਂ ਨਿਕਲਿਆ ਨਹੀਂ ਜਾਂਦਾ ਪਦਾਰਥ, ਐਡੇ ਭੈਦਾਇਕ ਹੈ, ਕਹਿੰਦਾ ਭੁੱਖਾ ਮਰ ਜੂ ਜੇ ਮੈਂ ਇਹਨਾਂ ਪਦਾਰਥਾਂ ਨੂੰ ਛੱਡ ਗਿਆ। ਇਸ ਪ੍ਰਕਾਰ ਭਿਆਨਕ ਪਦਾਰਥ ਦੁਖਦਾਇਕ ਹਨ।
ਅਗਮ ਤੀਰ ਨਹਿ ਲੰਘਣ ਹੈ।
ਇਹਦੇ ਅਗਮ ਤੀਰ ਗਮਤਾ ਤੋਂ ਰਹਿਤ ਹੈ, ਕਿਨਾਰਾ ਪਰਲੋਕ ਰੂਪ ਮੁਕਤ ਰੂਪ ਵਰਾਗ ਰੂਪੀ ਇਧਰਲੇ ਕਿਨਾਰੇ ਤੇ ਬੈਠਾ ਨਹੀਂ, ਬੜਾ ਕਠਿਨ ਹੈ ਕਿਨਾਰਾ, ਲੰਘਿਆ ਨਹੀਂ ਜਾਂਦਾ, ਸੰਸਾਰ ਸਮੁੰਦਰ ਵਿੱਚ ਹੀ ਗੋਤੇ ਖਾਂਦਾ, ਇਹੀ ਜੀ ਹਾਲਤ ਹੈ ਇਸ ਦੀ,
ਨਹਿ ਲੰਘਣਾ ਹੈ।
ਨਹੀਂ ਲੰਘਿਆ ਜਾਂਦਾ ਸੰਸਾਰ ਸਮੁੰਦਰ ਤੋਂ, ਵਿੱਚੇ ਹੀ ਗੋਤੇ ਖਾਂਦਾ।
ਭਜ ਸਾਧ ਸੰਗ ਗੋਪਾਲ ਨਾਨਕ।
ਸਤਿਗੁਰੂ ਜੀ ਕਹਿੰਦੇ ਜੇ ਬਚਣਾ ਚਾਹੁੰਦਾ ਹੈ ਸਾਧ ਸੰਗਤ ਵਿੱਚ ਮਿਲ ਕੇ ਗੋਪਾਲ ਪਰਮੇਸ਼ਰ ਦਾ ਭਜਨ ਕਰ,
ਹਰ ਚਰਨ ਸਰਨ ਉਧਰਨ ਕਿਰਪਾ।
ਹਰੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੀ ਸ਼ਰਨ ਲੈ, ਇਸ ਪ੍ਰਕਾਰ ਤੇਰਾ ਉਧਰਨਾ ਹੋਵੇਗਾ ਜਦੋਂ ਮਹਾਰਾਜ ਕਿਰਪਾ ਕਰਨਗੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਉਧਰ ਜਾਏਗਾ, ਇੰਨੀਆਂ ਬਿਪਤਾ ਤੋਂ ਬਚ ਜਾਏਗਾ, ਇਹ ਸੰਸਾਰ ਰੂਪੀ ਉਜਾੜ ਚੋਂ ਬਚ ਜਾਏਗਾ। ਇਹ ਮਹਾਰਾਜ ਜੀ ਨੇ ਸਭ ਪ੍ਰਕਰਨ ਬਣਾ ਕੇ ਕਿਹਾ ਹੈ।